ਇਹ ਨੋਟਿਸ ਤੁਸੀਂ ਆਪ ਹੀ ਆਪਣੇ ਆਪ ਨੂੰ ਦਵਾ ਲਿਆ। ਸਰਕਾਰ ਕਹੀ ਜਾਂਦੀ ਹੈ ਕਿ ਆਸ਼ੂ ਜੀ ਨੇ ਆਪਣੇ ਆਪ ਨੂੰ ਨੋਟਿਸ ਦਵਾ ਲਿਆ, SSP ਦੋਸਤ ਹੈ। ਇਹ ਗੱਲ ਕਲੀਅਰ ਕਰ ਦਿਓ, ਇਹ ਗੱਲ ਕਲੀਅਰ ਕਰਨੀ ਬੜੀ ਜ਼ਰੂਰੀ।
ਇਸ ਤੋਂ ਵੱਡਾ ਮਜ਼ਾਕ ਕੋਈ ਨਹੀਂ। ਜੇ ਮੈਂ ਹੀ ਨੋਟਿਸ ਕਰਵਾ ਲਿਆ ਆਪਣੇ ਆਪ ਨੂੰ, ਤਾਂ ਫਿਰ ਜਿਹੜੇ ਮਹਿਕਮੇ ਵਾਲੇ ਨੇ ਉਹਨਾਂ ਨੂੰ ਮਹਿਕਮਾ ਛੱਡ ਦੇਣਾ ਚਾਹੀਦਾ। ਸਭ ਗੱਲ ਤਾਂ ਏਜੰਡਾ ਇਹ ਹੈ ਵੀ ਇਹ ਸਭ ਨੂੰ ਕਹਿੰਦੇ ਆ ਵੀ ਝੂਠੇ ਪਰਚੇ ਕਰੋ ਔਰ ਅਰੈਸਟ ਕਰੋ ਬੰਦਿਆਂ ਨੂੰ। ਜਦੋਂ ਅਫਸਰ ਮਨਾ ਕਰਦੇ ਆ ਤੇ ਉਹਨਾਂ ਨੂੰ ਫਿਰ ਇੱਕ ਕਿਸੇ ਨੂੰ ਸਸਪੈਂਡ ਕਰਦੇ ਆ ਔਰ ਕਿਸੇ ਨੂੰ ਬਦਲਦੇ ਆ। ਮੈਨੂੰ ਐਂ ਜਾਪਦਾ ਆ ਵੀ ਇਸ ਇਲੈਕਸ਼ਨ 'ਚ ਸ਼ਾਇਦ ਭਗਵੰਤ ਮਾਨ ਜੀ ਇੰਟਰਸਟ ਨਹੀਂ ਲੈ ਰਹੇ, ਸਭ ਕੁਝ ਦਿੱਲੀ ਵਾਲੇ ਹੀ ਕਰੀ ਜਾ ਰਹੇ, ਕਿਹਨੂੰ ਕੀ ਕਰਨਾ ਔਰ ਉਸ ਤੋਂ ਬਾਅਦ ਕਹਾਣੀ ਬਣਾ ਲੈਣੀ। ਫਿਰ ਕਹਿੰਦੇ ਆ ਜੀ ਆਸ਼ੂ ਦੇ ਨਾਲ ਦੋਸਤੀ ਸੀਗੀ। ਅਸੀਂ ਤਾਂ ਫੋਟੋ ਨਸ਼ਰ ਕਰਤੀ ਕੱਲ, ਤੁਸੀਂ ਵੀ ਦੇਖੀ ਹੈ। ਤੇ ਉਹ ਜੇ ਮੈਂ ਉਹਦੇ ਨਾਲ ਬੈਠਾ ਜਾਂ ਮੇਰੇ ਕੋਈ ਸੰਬੰਧ ਨੇ ਜਾਂ ਮੇਰਾ ਉਹ ਕੋਈ ਜਮਾਤੀ ਹੈ ਤਾਂ ਦੇ ਦੇਣ ਨਾ ਸਬੂਤ। ਸਿਰਫ ਚਾਰ ਕੈਮਰਿਆਂ ਦੇ ਮੂਹਰੇ ਬੈਠ ਕੇ ਉੱਚੀ ਉੱਚੀ ਚੀਖਾਂ ਮਾਰਨ ਨਾਲ ਥੋੜੀ ਗੱਲ ਹੋ ਜੂ। ਇਹਨਾਂ ਦਾ ਤਾਂ ਕੰਮ ਇਹ ਹੈ ਵੀ ਇੱਕ ਝੂਠ ਨੂੰ 100 ਵਾਰ ਬੋਲੋ ਤੇ ਸੱਚ ਬਣਾ ਦਿਓ।
ਕਹਿੰਦੇ DSP ਵੀ ਭਾਰਤ ਭੂਸ਼ਣ ਆਸ਼ੂ ਨੇ ਬਣਵਾਇਆ, ਲਵਾਇਆ ਵੀ ਉਹਨਾਂ ਨੇ।
ਉਹ ਰਿਕਾਰਡ ਚੈੱਕ ਕਰੋ, ਕਦੋਂ ਉਹ ਭਰਤੀ ਹੋਇਆ, ਕਦੋਂ ਉਹ DSP ਬਣਿਆ, ਕਦੋਂ ਉਹ SP ਬਣਿਆ, ਆਪੇ ਹੀ ਪਤਾ ਚੱਲ ਜੂਗਾ ਵੀ ਉਦੋਂ ਭਾਰਤ ਭੂਸ਼ਣ ਪਾਵਰ 'ਚ ਸੀਗਾ ਜੇ ਕਿ ਆਪੋਜੀਸ਼ਨ 'ਚ ਸੀਗਾ।
ਜੇ ਉਹ ਆਸ਼ੂ ਜੀ ਦਾ ਇੰਨਾ ਯਾਰ ਸੀ ਤੇ ਉਹਨੂੰ ਇੱਥੇ ਲਾਇਆ ਕਿਉਂ? ਉਹ ਇੰਨੀ ਦੇਰ ਇੱਥੇ ਰਿਹਾ ਕਿਉਂ? ਅਰੋੜਾ ਸਾਹਿਬ ਪਿਛਲੇ 3 ਮਹੀਨਿਆਂ ਤੋਂ ਚੀਫ ਮਿਨਿਸਟਰ ਦਾ ਆਪਦਾ ਤਾਕਤਾਂ ਵਰਤ ਰਹੇ ਨੇ ਇਸ ਹਲਕੇ 'ਚ। ਉਹ ਚੀਫ ਮਿਨਿਸਟਰ ਹੈ ਇਸ ਹਲਕੇ ਦਾ, DC, SSP, commissioner ਸਾਰਿਆਂ ਨੂੰ ਰਿਪੋਰਟ ਕਰਦੇ ਨੇ ਤੇ ਇਹਨਾਂ ਸਾਰੇ ਪੰਜਾਬ ਦੇ ਅਫਸਰਾਂ ਨੂੰ ਪਤਾ ਲੱਗਾ ਵੀ ਉਹ ਆਸ਼ੂ ਜੀ ਦਾ ਯਾਰ ਆ ਤੇ ਉਹ ਨੋਟਿਸ ਦੇਣ ਤੋਂ ਪਿੱਛੇ ਪਤਾ ਲੱਗਾ।
ਸੋਸ਼ਲ ਮੀਡੀਆ ਤੇ ਸਣੇ ਇਸ SSP ਦੇ ਸਾਰੇ ਦੇ ਸਾਰੇ ਅਫਸਰ ਜਿਹੜਾ ਮੇਰੇ ਖਿਲਾਫ ਇਲੈਕਸ਼ਨ ਕੰਟੈਸਟ ਕਰ ਰਿਹਾ, ਉਹਦੇ ਕੋਲ ਰੋਜ਼ ਬੈਠੇ ਹੁੰਦੇ, ਹਰ ਹਫਤੇ ਮੀਟਿੰਗਾਂ ਹੁੰਦੀਆਂ ਔਰ ਕੁਝ ਡਿਪਾਰਟਮੈਂਟ ਤਾਂ ਰੋਜ਼ ਜਾਂਦੇ ਆ। ਔਰ ਸਾਰੇ ਲੁਧਿਆਣੇ ਨੂੰ, ਪੰਜਾਬ ਨੂੰ ਪਤਾ ਹੈ ਵੀ ਪਿਛਲੇ 3 ਮਹੀਨੇ ਤੋਂ ਸਾਰਾ ਲੁਧਿਆਣੇ ਦਾ ਐਡਮਿਨਿਸਟ੍ਰੇਸ਼ਨ ਬਾਈਕ 'ਚ ਚਲਾ ਗਿਆ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤਾਂ ਬਹਿੰਦਾ ਹੀ ਨਹੀਂ, ਉੱਥੋਂ ਹੀ ਏਜੰਡਾ ਚੱਲਦਾ ਹੈ, ਸਾਰੇ ਅਫਸਰ ਉੱਥੋਂ ਡਾਇਰੈਕਸ਼ਨਾਂ ਲੈ ਰਹੇ ਆ। ਆਹ ਨਾਲ ਦੇ ਤੁਸੀਂ ਮੇਰੀ ਇੰਟਰਵਿਊ ਲੈਣੇ ਜਰਾ, 5 MLA ਨੂੰ ਇਕੱਲੇ ਬੈਠ ਕੇ ਕੈਮਰੇ ਤੇ ਤਾਂ ਸ਼ਾਇਦ ਨਾ ਬੋਲਣ, ਪੁੱਛ ਆਇਓ ਵੀ ਕਿਸੇ ਦੇ ਪੱਲੇ ਕੁਝ ਹੈ ਸ਼ਹਿਰ ਵਾਲਿਆਂ ਦੇ? ਸਭ ਕੁਝ ਤਾਂ ਉਹ ਕਰਦਾ ਪਿਆ ਉੱਥੇ ਬੈਠਾ।
ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਕੱਲ ਵਿਜੀਲੈਂਸ ਦੇ ਨੋਟਿਸ ਤੋਂ ਬਾਅਦ SSP ਨੂੰ ਜਿਹੜਾ ਸਸਪੈਂਡ ਕੀਤਾ ਗਿਆ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਪੂਰੀ ਤਰ੍ਹਾਂ ਗਰਮਾ ਗਈ ਹੈ ਔਰ ਸਰਕਾਰ ਹੁਣ ਇਹ ਇਲਜ਼ਾਮ ਲਗਾ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਹੁਣਾਂ ਦਾ SSP ਜਿਹੜਾ ਉਹ ਦੋਸਤ ਸੀ ਔਰ ਉਹ ਖੁਦ ਰਲ ਮਿਲ ਕੇ ਉਹਨਾਂ ਨੇ ਨੋਟਿਸ ਜਿਹੜਾ ਉਹ ਭੇਜਿਆ ਹੈਗਾ। ਹਾਲਾਂਕਿ ਅਸੀਂ ਆਪਣੇ ਚੈਨਲ ਤੇ ਉਹ ਗੱਲ ਨੂੰ ਠੀਕ ਕਰਨ ਦੀ ਜਿਹੜੀ ਕੋਸ਼ਿਸ਼ ਵੀ ਕੀਤੀ ਹੈ, ਘੋਖ ਪੜਤਾਲ ਕਰਕੇ ਅੰਦਰੋਂ ਗੱਲ ਕੱਢ ਕੇ ਲਿਆਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਖੁਦ ਇਸ ਵਕਤ ਭਾਰਤ ਭੂਸ਼ਣ ਆਸ਼ੂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਵਾਕਈ ਉਹਨਾਂ ਦਾ ਕੋਈ ਦੋਸਤਾਨਾ ਇਸ SSP ਦੇ ਨਾਲ ਹੈਗਾ ਜਾਂ ਨਹੀਂ ਹੈਗਾ, ਕੀ ਸੱਚ ਹੈ ਇਹਦੇ ਤੇ ਜਿਹੜੀ ਆ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਆਸ਼ੂ ਜੀ, ਸਵਾਗਤ ਹੈ ਤੁਹਾਡਾ।
ਬਹੁਤ ਮਿਹਰਬਾਨੀ ਸਰ।
ਹੋਰ ਆਸ਼ੂ ਜੀ, ਠੀਕ ਠਾਕ? ਸਾਰਾ ਕੰਪੇਨ ਵਧੀਆ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ।
ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਇਹ ਨੋਟਿਸ ਤੁਸੀਂ ਆਪ ਹੀ ਆਪਣੇ ਆਪ ਨੂੰ ਦਵਾ ਲਿਆ। ਸਰਕਾਰ ਕਹੀ ਜਾਂਦੀ ਹੈ ਕਿ ਆਸ਼ੂ ਜੀ ਨੇ ਆਪਣੇ ਆਪ ਨੂੰ ਨੋਟਿਸ ਦਵਾ ਲਿਆ, SSP ਦੋਸਤ ਹੈ। ਇਹ ਗੱਲ ਕਲੀਅਰ ਕਰ ਦਿਓ, ਇਹ ਗੱਲ ਕਲੀਅਰ ਕਰਨੀ ਬੜੀ ਜ਼ਰੂਰੀ ਹੈ।
ਇਸ ਤੋਂ ਵੱਡਾ ਮਜ਼ਾਕ ਕੋਈ ਨਹੀਂ। ਜੇ ਮੈਂ ਹੀ ਨੋਟਿਸ ਕਰਵਾ ਲਿਆ ਆਪਣੇ ਆਪ ਨੂੰ, ਤਾਂ ਫਿਰ ਜਿਹੜੇ ਮਹਿਕਮੇ ਵਾਲੇ ਨੇ ਉਹਨਾਂ ਨੂੰ ਮਹਿਕਮਾ ਛੱਡ ਦੇਣਾ ਚਾਹੀਦਾ। ਮੈਂ ਕੀ ਕੀ ਆਪ ਕਰਿਆ, 3 ਸਾਲ ਮੈਂ ਆਪਣੇ ਆਪ ਨੂੰ ਅਰੈਸਟ ਕਰਵਾ ਲਿਆ।
ਜੇਲ੍ਹਾਂ ਭੁਗਤਦਾ ਰਿਹਾ, ਕਚਹਿਰੀਆਂ ਭੁਗਤਦਾ ਰਿਹਾ। ਫਿਰ ਮੈਂ ਇੱਕ ਡੀਜੀ ਬਦਲਿਆ, ਫਿਰ ਦੂਜਾ ਬਦਲਵਾਇਆ, ਫਿਰ ਤੀਜਾ ਸਸਪੈਂਡ ਕਰਿਆ, ਇੱਥੇ ਦਾ ਸੀਪੀ ਮੈਂ ਬਦਲਿਆ ਕਿਉਂਕਿ ਉਹ ਮੇਰੀਆਂ ਗੱਲਾਂ ਨਹੀਂ ਸੀ ਮੰਨਦਾ, ਹੈ ਨਾ ਸਾਹਿਬ? ਸਭ ਗੱਲ ਤਾਂ ਏਜੰਡਾ ਇਹ ਹੈ ਵੀ ਇਹ ਸਭ ਨੂੰ ਕਹਿੰਦੇ ਆ ਵੀ ਝੂਠੇ ਪਰਚੇ ਕਰੋ ਔਰ ਅਰੈਸਟ ਕਰੋ ਬੰਦਿਆਂ ਨੂੰ। ਜਦੋਂ ਅਫਸਰ ਮਨਾ ਕਰਦੇ ਆ ਤੇ ਉਹਨਾਂ ਨੂੰ ਫਿਰ ਇੱਕ ਕਿਸੇ ਨੂੰ ਸਸਪੈਂਡ ਕਰਦੇ ਆ ਔਰ ਕਿਸੇ ਨੂੰ ਬਦਲਦੇ ਆ। ਤੁਸੀਂ ਆਪ ਦੇਖੋ ਵੀ ਹਾਲਾਤ ਕਿੱਦਾਂ ਦੇ ਆ। ਸਭ ਜਗ੍ਹਾ ਸਾਡੇ ਵਰਕਰਾਂ ਤੇ ਪਰਚੇ ਹੋ ਰਹੇ ਆ। ਅਗਰ ਮੇਰੇ ਜਾਣਨ ਵਾਲੇ ਹੁੰਦੇ ਤਾਂ ਮੇਰੇ ਵਰਕਰ ਅੰਦਰ ਜਾਂਦੇ। ਅਸੀਂ ਕਿਸੇ ਦੀ ਐਂਟੀਸਪੇਟਰੀਆਂ ਤੇ ਰਹੇ ਤੇ ਕੋਈ ਰੈਗੂਲਰ ਬੇਲ ਤੇ ਆਇਆ ਹੋਇਆ। ਅਸੀਂ ਤਾਂ ਕੁਝ ਕਿਸੇ ਨੂੰ ਕਿਹਾ ਨਹੀਂ। ਆਪ ਪਹਿਲਾਂ ਅੰਦਰ ਔਰ ਮੈਂ ਤਾਂ ਮੈਨੂੰ 2 ਦਿਨ ਪਹਿਲਾਂ ਦਾ ਪਤਾ ਚੱਲ ਰਿਹਾ ਵੀ ਉਹ ਢੂੰਡ ਰਹੇ ਆ ਕੇਸ ਵੀ ਕਿਸ ਕੇਸ 'ਚ ਇਹਨੂੰ ਅੰਦਰ ਕਰੀਏ।
ਅੱਛਾ, ਤੁਹਾਨੂੰ ਫਸਾਉਣ ਦੀ ਜਿਹੜੀ ਜਾਣਕਾਰੀ ਤੁਹਾਡੇ ਕੋਲੇ ਪਹਿਲਾਂ ਹੀ ਸੀ?
ਹਾਂ, ਪਹਿਲੇ ਸੀ। ਉਹ ਇਹਨਾਂ ਨੂੰ ਆ ਵਿਜੀਲੈਂਸ ਦਾ ਕੋਈ ਕੇਸ ਲੱਭਿਆ ਵੀ ਇਹਦੇ 'ਚ ਕਿਤੇ ਨਾਮ ਨੂਮ ਆਉਂਦਾ ਹੈ ਤੇ ਚੱਕ ਕੇ ਸੰਮਨ ਕਰਦੇ ਔਰ ਸੰਮਣ ਤੇ ਆਏਗਾ ਤੇ ਅਰੈਸਟ ਕਰ ਲਓ। ਉੱਥੋਂ ਤੱਕ ਤਾਂ ਨੌਬਤ ਹੀ ਨਹੀਂ ਪਾਈ। ਜਦੋਂ ਬੈਕਫਾਇਰ ਹੋ ਗਿਆ ਤੇ ਉਦੋਂ ਆ ਕਹਾਣੀ ਬਣਾ ਲਈ।
ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਇਹ ਨੋਟਿਸ ਹੋਇਆ, ਲੋਕਾਂ ਦੀ ਤੁਹਾਨੂੰ ਸਿੰਪਥੀ ਜਿਹੜੀ ਆ ਮਿਲਣੀ ਸ਼ੁਰੂ ਹੋ ਗਈ, ਸਰਕਾਰ ਦੀ ਵਿਰੋਧਤਾ ਮਿਲਣੀ, ਇਸ ਕਰਕੇ SSP ਨੂੰ ਸਸਪੈਂਡ ਕਰਨਾ ਪੈ ਗਿਆ?
ਮੈਨੂੰ ਨਹੀਂ ਇਹ ਨਹੀਂ ਮੈਨੂੰ ਪਤਾ ਬਈ ਸਿੰਪਥੀ ਕਿੱਧਰ ਨੂੰ ਗਈ, ਪਰ ਇੱਕ ਗੱਲ ਤਾਂ ਹੈ ਵੀ ਨਲਾਇਕੀ ਸਾਹਮਣੇ ਆ ਗਈ। ਸਾਹਿਬ, ਸੋਸ਼ਲ ਮੀਡੀਆ ਤੇ ਸਣੇ ਇਸ SSP ਦੇ ਸਾਰੇ ਦੇ ਸਾਰੇ ਅਫਸਰ ਜਿਹੜਾ ਮੇਰੇ ਖਿਲਾਫ ਇਲੈਕਸ਼ਨ ਕੰਟੈਸਟ ਕਰ ਰਿਹਾ, ਉਹਦੇ ਕੋਲ ਰੋਜ਼ ਬੈਠੇ ਹੁੰਦੇ, ਹਰ ਹਫਤੇ ਮੀਟਿੰਗਾਂ ਹੁੰਦੀਆਂ ਔਰ ਕੁਝ ਡਿਪਾਰਟਮੈਂਟ ਤਾਂ ਰੋਜ਼ ਜਾਂਦੇ ਆ। ਔਰ ਸਾਰੇ ਲੁਧਿਆਣੇ ਨੂੰ, ਪੰਜਾਬ ਨੂੰ ਪਤਾ ਹੈ ਵੀ ਪਿਛਲੇ 3 ਮਹੀਨੇ ਤੋਂ ਸਾਰਾ ਲੁਧਿਆਣੇ ਦਾ ਐਡਮਿਨਿਸਟ੍ਰੇਸ਼ਨ ਬਾਈਕ 'ਚ ਚਲਾ ਗਿਆ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤਾਂ ਬਹਿੰਦਾ ਹੀ ਨਹੀਂ ਹੈ, ਉੱਥੋਂ ਹੀ ਏਜੰਡਾ ਚੱਲਦਾ ਹੈ। ਸਾਰੇ ਅਫਸਰ ਉੱਥੋਂ ਡਾਇਰੈਕਸ਼ਨਾਂ ਲੈ ਰਹੇ ਆ। ਆ ਨਾਲ ਦੇ ਤੁਸੀਂ ਮੇਰੀ ਇੰਟਰਵਿਊ ਲੈਣੇ ਜਰਾ, 5 ਐਮਐਲਏ ਨੂੰ ਇਕੱਲੇ ਬੈਠ ਕੇ ਕੈਮਰੇ ਤੇ ਤਾਂ ਸ਼ਾਇਦ ਨਾ ਬੋਲਣ, ਪੁੱਛ ਆਇਓ ਵੀ ਕਿਸੇ ਦੇ ਪੱਲੇ ਕੁਝ ਹੈ ਸ਼ਹਿਰ ਵਾਲਿਆਂ ਦੇ? ਸਭ ਕੁਝ ਤਾਂ ਉਹ ਕਰਦਾ ਪਿਆ ਉੱਥੇ ਬੈਠਾ। ਤੇ ਉਹ ਕਹਿੰਦੇ ਜੀ ਉਹਨੇ ਆਪੇ ਹੀ ਕਰਾ ਲਿਆ, ਆਪੇ ਹੀ। ਸਾਡੇ ਕਾਉਂਸਲਰਾਂ ਨੂੰ ਸੱਦ ਸੱਦ ਕੇ ਦਬਕੇ ਮਾਰਦਾ ਆਪ।
sanjeev arora.
ਸੰਜੀਵ, ਜਿਹਨੂੰ ਮੈਂ ਸ਼ਰੀਫ ਆਦਮੀ ਸਮਝਦਾ ਸੀ। ਮੈਂ ਤਾਂ ਸਮਝਦਾ ਸੀ ਪਿੱਛੋਂ ਉਹ ਜੋ ਜਿਵੇਂ ਮੈਨੂੰ ਐਂ ਜਾਪਦਾ ਆ ਵੀ ਇਸ ਇਲੈਕਸ਼ਨ 'ਚ ਸ਼ਾਇਦ ਭਗਵੰਤ ਮਾਨ ਜੀ ਇੰਟਰਸਟ ਨਹੀਂ ਲੈ ਰਹੇ, ਸਭ ਕੁਝ ਦਿੱਲੀ ਵਾਲੇ ਹੀ ਕਰੀ ਜਾ ਰਹੇ। ਕਿਹਨੂੰ ਕੀ ਕਰਨਾ ਔਰ ਉਸ ਤੋਂ ਬਾਅਦ ਕਹਾਣੀ ਬਣਾ ਲੈਣੀ। ਫਿਰ ਕਹਿੰਦੇ ਜੀ ਆਸ਼ੂ ਦੇ ਨਾਲ ਦੋਸਤੀ ਸੀਗੀ। ਅਸੀਂ ਤਾਂ ਫੋਟੋ ਨਸ਼ਰ ਕਰਤੀ ਕੱਲ, ਤੁਸੀਂ ਵੀ ਦੇਖੀ ਹੈ। ਤੇ ਉਹ ਜੇ ਮੈਂ ਉਹਦੇ ਨਾਲ ਬੈਠਾ ਜਾਂ ਮੇਰੇ ਕੋਈ ਸੰਬੰਧ ਨੇ ਜਾਂ ਮੇਰਾ ਉਹ ਕੋਈ ਜਮਾਤੀ ਹੈ ਤਾਂ ਦੇ ਦੇਣ ਨਾ ਸਬੂਤ। ਸਿਰਫ ਚਾਰ ਕੈਮਰਿਆਂ ਦੇ ਮੂਹਰੇ ਬੈਠ ਕੇ ਉੱਚੀ ਉੱਚੀ ਚੀਖਾਂ ਮਾਰਨ ਨਾਲ ਥੋੜੀ ਗੱਲ ਹੋ ਜੂ। ਇਹਨਾਂ ਦਾ ਤਾਂ ਕੰਮ ਇਹ ਹੈ ਵੀ ਇੱਕ ਝੂਠ ਨੂੰ 100 ਵਾਰ ਬੋਲੋ ਤੇ ਸੱਚ ਬਣਾ ਦਿਓ।
ਕਹਿੰਦੇ ਡੀਐਸਪੀ ਵੀ ਭਾਰਤ ਭੂਸ਼ਣ ਆਸ਼ੂ ਨੇ ਬਣਵਾਇਆ, ਲਵਾਇਆ ਵੀ ਉਹਨਾਂ ਨੇ।
ਉਹ ਰਿਕਾਰਡ ਚੈੱਕ ਕਰੋ, ਕਦੋਂ ਉਹ ਭਰਤੀ ਹੋਇਆ, ਕਦੋਂ ਉਹ ਡੀਐਸਪੀ ਬਣਿਆ, ਕਦੋਂ ਉਹ ਐਸਪੀ ਬਣਿਆ, ਆਪੇ ਹੀ ਪਤਾ ਚੱਲ ਜੂਗਾ ਵੀ ਉਦੋਂ ਭਾਰਤ ਭੂਸ਼ਣ ਪਾਵਰ 'ਚ ਸੀਗਾ ਜੇ ਕਿ ਆਪੋਜੀਸ਼ਨ 'ਚ ਸੀਗਾ। ਇਹ ਤਾਂ ਗੱਲਾਂ ਬਣਾਉਣ ਦੀਆਂ ਹੈ।
ਵੀ ਐਡਾ ਵੱਡਾ ਉਹ ਸਟੈਪ ਆਸ਼ੂ ਦੇ ਕਹੇ ਲਏਗਾ ਵੀ ਉਹ ਮੈਨੂੰ ਆਪਣੀ ਨੌਕਰੀ ਦਾਅ 'ਤੇ ਲਾ ਕੇ ਵੀ ਮੈਨੂੰ ਨੋਟਿਸ ਕੱਢੂਗਾ ਬਗੈਰ। ਔਰ ਵਿਜੀਲੈਂਸ ਦੀ ਵਰਕਿੰਗ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਮੈਂ ਭੁਗਤੀ ਹੈ ਵੀ SSP ਦੇ ਇੰਡੀਪੈਂਡੈਂਟ ਕਿੰਨੇ ਕੁ ਡਿਸੀਜਨ ਹੁੰਦੇ ਆ।
ਹੂੰ ਹੂੰ ਹੂੰ
ਤੇ ਫਿਰ ਜੇ ਉਹਨੇ ਮੇਰੇ ਕਹੇ ਕੱਢਿਆ ਤਾਂ ਫਿਰ ਉਹਦੀ ਸਸਪੈਂਸ਼ਨ ਨਹੀਂ ਚਾਹੀਦੀ, ਫਿਰ ਉਹਦੀ ਡਿਸਮਿਸਲ ਚਾਹੀਦੀ ਹੈ।
ਹੂੰ ਬਿਲਕੁਲ।
ਫਿਰ ਤਾਂ ਮੈਂ ਸਿੱਧਾ ਹੀ ਕਹਿਣਾ,
ਔਰ ਕਿਤੇ ਨਾ ਕਿਤੇ
ਇਹ ਡਰਾਮਾ ਕਰਕੇ ਤੁਸੀਂ ਰੱਖ ਵੀ ਲੈਣਾ। ਦੋ SSP ਪਹਿਲਾਂ ਕਰੇ ਸੀਗੇ ਤੁਸੀਂ, ਉਹ 20 ਦਿਨਾਂ ਬਾਅਦ ਬਹਾਲ ਵੀ ਕਰਤੇ।
ਬਹਾਲ ਕਰਤੇ। ਮੈਂ ਕਿਤੇ ਨਾ ਕਿਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਅਫਸਰ ਸਰਕਾਰਾਂ ਦੇ ਮਗਰ ਲੱਗ ਕੇ ਧੱਕੇਸ਼ਾਹੀ ਕਰਦੇ ਆ ਔਰ ਇਹੋ ਜਿਹੇ ਐਕਸ਼ਨਾਂ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸਬਕ ਲੈਣ ਦੀ ਲੋੜ ਹੈਗੀ ਹੈ ਕਿ ਸਰਕਾਰਾਂ ਖੜਦੀਆਂ ਨਹੀਂ?
ਮੈਨੂੰ ਤਾਂ ਇਹ ਹੀ ਨਹੀਂ ਪਤਾ ਵੀ ਉਹਨੂੰ ਸਸਪੈਂਡ ਕਰਿਆ ਕਿਉਂ ਹੈ। ਉਹਨੂੰ ਮੈਨੂੰ ਸੰਮਣ ਭੇਜਣ ਕਰਕੇ ਸਸਪੈਂਡ ਕਰਿਆ ਜਾਂ ਉਹਨੇ ਗ੍ਰਿਫਤਾਰ ਕਰਨ ਤੋਂ ਮਨਾ ਕਰਤਾ ਤਾਂ ਸਸਪੈਂਡ ਕਰਿਆ? ਮੈਨੂੰ ਤਾਂ ਇਹੀ ਨਹੀਂ ਪਤਾ। ਪਹਿਲਾਂ ਤਾਂ ਇਹ ਪਤਾ ਤਾਂ ਲਾਓ, ਕੀ ਪਤਾ ਪ੍ਰੈਸ਼ਰ 'ਚ ਸੰਮਣ ਭੇਜ ਬੈਠਾ ਹੋਵੇ, ਮੁੜ ਕੇ ਅਰੈਸਟ ਕਰਨ ਤੋਂ ਮੁਨਕਰ ਹੋ ਗਿਆ ਹੋਵੇ ਤੇ ਤਾਂ ਉਹਨੂੰ ਸਸਪੈਂਡ ਕਰਿਆ ਹੋਵੇ।
ਕਹਿੰਦੇ ਜਿਹੜੇ
ਪਹਿਲਾਂ ਤਾਂ ਇਹੀ ਸਵਾਲ ਖੜਾ ਹਲੇ। ਇਹਨਾਂ ਦਾ ਮਕਸਦ ਤਾਂ ਮੇਰੀ ਗ੍ਰਿਫਤਾਰੀ ਹੈ ਨਾ, ਇਹਨਾਂ ਦਾ ਮਕਸਦ ਇਹ ਕੋਈ ਸੰਮਣ ਥੋੜੀ ਹੈ।
ਹੂੰ ਹੂੰ
ਤੇ ਜਾਂ ਤਾਂ ਕਹਿਣ ਵੀ ਸੰਮਣ ਝੂਠੇ ਸੀਗੇ, ਹੁਣ ਤਾਂ ਹੀ ਕਿਹਾ ਕਿਸੇ ਨੇ।
ਕੀ ਭਾਰਤ ਭੂਸ਼ਣ ਆਸ਼ੂ ਨੂੰ ਇਹੋ ਜਿਹੀਆਂ ਕਾਰਵਾਈਆਂ ਦੇ ਨਾਲ ਜਾਂ ਗ੍ਰਿਫਤਾਰ ਕਰਕੇ ਰੋਕਿਆ ਜਾ ਸਕਦਾ?
ਸੱਚਾਈ ਤਾਂ ਦਬਦੀ ਨਹੀਂ ਸਾਹਿਬ। ਤੇ ਨਾਲ ਅੱਜ ਦੀ ਤਾਰੀਖ 'ਚ ਲੁਧਿਆਣੇ ਦੇ ਲੋਕ ਔਰ ਸਾਰਾ ਪੰਜਾਬ ਜਾਣ ਚੁੱਕਿਆ ਇਹ ਡਰਾਮੇਬਾਜ਼ੀਆਂ ਨੂੰ। ਇੱਥੇ ਡਰਾਮੇਬਾਜ਼ੀਆਂ ਨਾਲ ਆਪਣੇ MLA ਅੰਦਰ ਕਰ ਦਿੰਦੇ, ਹਰ ਇਲੈਕਸ਼ਨ ਤੇ ਕਰਦੇ। ਤੇ ਜਿਹੜੇ ਪਿਛਲੇ MLA ਆ ਉਹਨਾਂ ਦਾ ਹਿਸਾਬ ਲੈ ਲਓ,
ਬਰੀ ਕਰਾਤੇ ਹੋ,
ਹਾਂ, ਵਿਜੇ ਸਿੰਗਲਾ ਆਪ ਹੀ ਕੇਸੀ ਸਾਰੇ ਉਹਦੇ, ਹਾਂ, ਅਨਟ੍ਰੇਸ ਕਰਤੇ।
ਅਨਟ੍ਰੇਸ ਕਰ।
ਦੂਜੇ ਦੀ ਉਹ ਫਾਲਟੀ ਪਰਮਿਸ਼ਨ ਦੇਤੀ, ਤੀਸਰੇ ਦਾ ਕੋਈ ਅਤਾ ਪਤਾ ਹੀ ਨਹੀਂ ਹੈ। ਔਰ ਫਿਰ ਅਨਟ੍ਰੇਸ ਉਦੋਂ ਹੁੰਦਾ ਜਿਹੜੇ ਕੇਸ ਨੂੰ ਸ਼ੁਰੂਆਤ ਵਿੱਚ ਬਿਆਨ CM ਦਿੰਦਾ ਵੀ ਮੇਰੇ ਕੋਲ ਸਬੂਤ ਹੈ।
ਹੂੰ ਬਿਲਕੁਲ।
ਹੁਣ ਇਸ ਤੋਂ ਜ਼ਿਆਦਾ ਤੁਸੀਂ ਕੀ ਸਮਝੋਗੇ ਵੀ ਡਰਾਮੇਬਾਜ਼ੀ ਇਸ ਤੋਂ ਵੱਡੀ ਕਿਹੜੀ ਹੈ? ਵੀ CM ਆਪ ਔਨ ਕੈਮਰਾ ਆ ਕੇ ਆਪ ਲਾਈਵ ਹੋ ਕੇ ਕਹਿੰਦਾ ਵੀ ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਰਿਕਾਰਡਿੰਗ ਹੈ, ਤੇ ਉਹ ਅਨਟ੍ਰੇਸ ਕੇਸ ਜਾਂਦਾ। ਤੇ ਹੁਣ ਮੇਰੇ ਕੇ ਵਾਰੀ ਆ ਰਮਨ ਅਰੋੜਾ, ਉਹ ਵੀ ਖੁਸ਼ੀ-ਖੁਸ਼ੀ ਜੇਲ੍ਹ ਜਾ ਰਿਹਾ, ਜਿਵੇਂ ਕੋਈ ਕਮਿਟਮੈਂਟ ਹੋਈ ਹੋਵੇ ਵੀ ਤੂੰ 2 ਮਹੀਨੇ ਲਾਇਆ ਬਈ ਸਾਡਾ ਹਿਸਾਬ ਕਿਤਾਬ ਇੱਥੇ ਇਲੈਕਸ਼ਨ 'ਚ ਠੀਕ ਹੋ ਜਾਏ, ਬਾਅਦ 'ਚ ਤੇਰੇ ਨਾਲ ਕਰ ਲਾਂਗੇ।
ਹੁਣ ਵਰਕਰ ਜਿਹੜੇ ਆ, ਕਿਤੇ ਨਾ ਕਿਤੇ ਤੁਹਾਡੇ ਵਰਕਰਾਂ ਦੇ ਵਿੱਚ ਥੋੜਾ ਉਤਸ਼ਾਹ ਦੇਖਣ ਨੂੰ ਮਿਲਿਆ ਜਦੋਂ ਉਹਦਾ ਨੋਟਿਸ ਆਇਆ, ਉਸ ਤੋਂ ਬਾਅਦ ਥੋੜੇ ਹੋਰ ਬੂਸਟ ਅਪ ਹੋਏ ਆ, ਪਤਾ ਲੱਗਿਆ ਤੁਹਾਡੇ ਵਰਕਰ, ਔਰ ਜਿਸ ਤੋਂ ਉਸ ਤੋਂ ਬਾਅਦ ਤੁਹਾਡੀ ਸਟੇ ਵੀ, ਤੁਸੀਂ ਕੋਰਟ ਵੀ ਗਏ ਹੋ ਤੇ ਸਟੇ ਵੀ ਹੋਇਆ। ਸਰਕਾਰ ਬੈਕਫੁੱਟ ਤੇ ਜਾਣ ਤੋਂ ਬਾਅਦ ਤੁਹਾਡੇ ਵਰਕਰਾਂ ਦੇ ਵਿੱਚ ਕਿਹੋ ਜਿਹੀ ਹੈਗਾ?
ਸਾਡੇ ਵਰਕਰ ਪਹਿਲਾਂ ਤੋਂ ਹੀ ਨਹੀਂ ਘਬਰਾਏ, ਉਹਨਾਂ ਤੇ ਪਰਚੇ ਹੋਏ, ਕਾਉਂਸਲਰ ਤੇ ਪਰਚੇ ਹੋਏ, ਬਹੁਤ ਵਰਕਰਾਂ ਨੂੰ, ਤਿੰਨ ਚਾਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਬਾਕੀਆਂ ਦੀ ਅਸੀਂ ਐਂਟੀਸਪੇਟਰੀਆਂ ਵੀ ਲਈਆਂ। ਵਰਕਰ ਐਤਕੀ ਝੁਕੇ ਨਹੀਂ ਜੀ, ਇਹ ਮੈਂ ਸ਼ਾਬਾਸ਼ੀ ਦੇਵਾਂਗਾ ਸਾਰੇ ਆਪਣੀ ਪਾਰਟੀ ਦੇ ਵਰਕਰਾਂ ਨੂੰ, ਜਿਹੜੇ ਖਾਸ ਤੌਰ ਤੇ ਲੁਧਿਆਣਾ ਵੈਸਟ ਨਾਲ ਰਿਲੇਟਡ ਨੇ। ਤੇ ਮੈਨੂੰ ਆਹ ਇਸ ਐਪੀਸੋਡ ਤੋਂ ਬਾਅਦ ਜਿਹੜਾ ਆਹ ਡਰਾਮਾ ਹੋਇਆ ਸੰਮਣ ਦਾ, ਇਹ ਅਸਲੀਅਤ ਕੀ ਹੈ ਕੀ ਨਹੀਂ, ਇਹ ਰੂਲਿੰਗ ਪਾਰਟੀ ਵਾਲੇ ਜਾਣਨ। ਇਸ ਤੋਂ ਬਾਅਦ ਤਾਂ ਡੈਫੀਨੇਟਲੀ ਹਰ ਬੰਦਾ ਤਿਆਰ ਹੈ ਵੀ ਕੋਈ ਗੱਲ ਨਹੀਂ, ਜਿੰਨਾ ਕੋ ਧੱਕਾ ਕਰਨਾ ਚਾਹੁੰਦੇ ਕਰਨ, ਅਗਲੇ 10 ਦਿਨ ਪੱਬਾਂ ਭਾਰ ਨੇ, ਇਲੈਕਸ਼ਨ ਉਹ ਸਿਰੇ ਲਾ ਕੇ ਹਟਣਗੇ।
12 ਦਿਨ ਹਲੇ ਪਏ ਆਸ਼ੂ ਜੀ, ਤੁਸੀਂ ਤੇ ਤੁਹਾਡੇ ਵਰਕਰ ਪੂਰੀ ਤਰ੍ਹਾਂ ਤਿਆਰ ਨੇ ਕਿਸੇ ਵੀ ਤਰੀਕੇ ਦੀ ਮੁਸੀਬਤ ਦਾ ਸਾਹਮਣਾ ਕਰਨ ਵਾਸਤੇ?
ਮੈਂ ਕਿਹਾ ਜੀ ਇਕੱਲੇ ਵਰਕਰ ਨਹੀਂ, ਵਰਕਰਾਂ ਨੂੰ ਹੌਸਲਾ ਦੇਣ ਨੂੰ ਸਾਡੀ ਸਾਰੀ ਸੀਨੀਅਰ ਲੀਡਰ ਟੀਮਾਂ ਸਮੇਤ ਇੱਥੇ ਬੈਠੇ ਹੈ। ਸਾਡਾ ਵਰਕਰ ਇੰਨਾ ਕੁ ਇਸ ਵੇਲੇ ਅਪਬੀਟ ਹੈ ਬਈ ਕੋਈ ਕਸਰ ਹੀ ਨਹੀਂ ਛੱਡ ਰਿਹਾ। ਉਹ ਇੱਕ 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 ਘਰ 'ਚ ਜਾ ਰਿਹਾ ਕਨਵਿੰਸ ਕਰਨ ਵਾਸਤੇ ਵੋਟਰ ਨੂੰ।
ਲੀਡਰਸ਼ਿਪ ਪੂਰੀ ਤਰ੍ਹਾਂ ਨਾਲ ਹੈ।
ਬਿਲਕੁਲ, ਤੁਸੀਂ ਦੇਖੋ ਸਵੇਰ ਤੋਂ ਦਫ਼ਤਰ ਦੇ ਵਿੱਚ ਮੇਰਾ ਖਿਆਲ ਆਪਣੇ ਇਲੈਕਸ਼ਨ 'ਚ ਨਹੀਂ ਸੀਨੀਅਰ ਲੀਡਰਸ ਨੇ ਇੰਨੀ ਮਿਹਨਤ ਕਰੀ ਹੋਣੀ ਜਿੰਨੀ ਉਹ ਇਸ ਇਲੈਕਸ਼ਨ 'ਚ ਕਰਦੇ ਪਏ ਆ। ਡੋਰ ਟੂ ਡੋਰ ਜਾ ਰਹੇ ਆ, ਜਿੱਥੇ ਜਿੱਥੇ ਉਹਨਾਂ ਦੇ ਰਿਲੇਸ਼ਨ ਹੈ, ਆਪਣੀਆਂ ਕੰਸਟੀਚੁਐਂਸੀਆਂ ਤੋਂ ਬੰਦੇ ਲਿਆ ਕੇ ਉਹਨਾਂ ਨੂੰ ਮਿਲ ਰਹੇ ਆ। ਰਾਣਾ ਜੀ ਸਵੇਰ ਤੋਂ ਸ਼ਾਮ ਤਾਈਂ ਮੀਟਿੰਗਾਂ ਲੈਂਦੇ ਆ ਤੇ ਹੁਣ ਵੀ ਦਫ਼ਤਰ 'ਚ ਤੁਸੀਂ ਦੇਖ ਲਓ, ਸੀਨੀਅਰ ਲੀਡਰਸ਼ਿਪ ਬੈਠੀ ਹੈ, ਆ ਘੁਮਾ ਕੇ ਦੇਖੋ। ਤ੍ਰਿਪਤ ਬਾਜਵਾ ਜੀ ਬੈਠੇ ਆ, ਨਾਜਰ ਸਿੰਘ ਜੀ ਬੈਠੇ ਆ, ਰਮਨ ਜੀ ਬੈਠੇ ਆ, ਇੱਧਰਲੇ ਪਾਸੇ ਸਾਡੇ ਜੀਤ ਮਹਿੰਦਰ ਸਿੱਧੂ ਜੀ ਬੈਠੇ ਆ। ਇਹ ਹੁਣ ਦੁਪਹਿਰ ਹੋਈ ਹੈ, ਜਿਵੇਂ ਜਿਵੇਂ ਸਵੇਰ ਦੇ ਕੰਮ ਖਤਮ ਹੁੰਦੇ ਆ ਵਾਪਿਸ ਆ ਰਹੇ ਆ ਤੇ ਰਾਸ਼ਨ ਪਾਣੀ ਛਕਣ ਤੋਂ ਬਾਅਦ ਫਿਰ ਦੁਬਾਰਾ ਡਿਊਟੀਆਂ ਤੇ ਹੈ। ਔਰ ਰਾਤ ਨੂੰ 10-10 11-11 ਵਜੇ ਤਾਈਂ, ਰਾਤੀ ਮੈਂ 10:45 ਵਜੇ ਰਾਣਾ ਜੀ ਤੋਂ ਅਲੱਗ ਹੋਇਆ, ਇਹ ਹਲੇ ਬੈਠੇ ਸੀ, ਮੈਂ ਅਗਲੀ ਮੀਟਿੰਗ ਤੇ ਚਲਾ ਗਿਆ। ਤੋ ਇੰਨੀ ਮਿਹਨਤ ਤਾਂ ਕਦੀ ਉਹ ਆਪਣੇ ਇਲੈਕਸ਼ਨ 'ਚ ਨਹੀਂ ਕੀਤੀ ਹੋਏਗੀ ਉਹਨਾਂ ਨੇ, ਜਿੰਨੀ ਹੁਣ ਪਾਰਟੀ ਲਈ ਔਰ ਮੇਰੇ ਲਈ ਕੀਤੀ ਜਾ ਰਹੀ ਹੈ। ਮੈਂ ਬਹੁਤ ਧੰਨਵਾਦੀ ਹਾਂ।
ਰਾਣਾ ਜੀ ਨਾਲ ਗੱਲ ਕਰਦੇ ਹਾਂ। ਰਾਣਾ ਜੀ ਇੰਚਾਰਜ ਨੇ ਇਸ ਇਲੈਕਸ਼ਨ ਦੇ। ਰਾਣਾ ਜੀ, ਕਿਵੇਂ ਦੇਖਦੇ ਹੋ ਕਿ ਕੱਲ ਜਿਹੜਾ ਨੋਟਿਸ ਜਿਹੜਾ ਹੋਇਆ ਸੀਗਾ, ਕੱਲ ਜਿਹੜਾ ਨੋਟਿਸ ਹੋਇਆ ਸੀ ਔਰ ਉਹ ਨੋਟਿਸ ਜਿਹੜਾ ਸਰਕਾਰ ਉਸ ਨੋਟਿਸ ਤੋਂ ਬਾਅਦ ਬੈਕਫੁੱਟ ਤੇ ਜਿਹੜੀ ਆ ਉਹ ਚਲੀ ਗਈ ਹੈ, ਤੇ ਕਿਵੇਂ ਦੇਖਦੇ ਹੋ ਇਲੈਕਸ਼ਨ ਦੇ ਵਿੱਚ ਇਹਦਾ ਤੁਹਾਨੂੰ ਕੋਈ ਫਾਇਦਾ ਮਿਲੇਗਾ?
ਝੂਠ ਦੇ ਪੈਰ ਨਹੀਂ ਹੁੰਦੇ, ਝੂਠੇ ਪਰਚੇ ਦੇ ਵੀ ਕੋਈ ਪੈਰ ਨਹੀਂ। ਪਹਿਲਾਂ ਦੋ ਝੂਠੇ ਪਰਚੇ ਕੀਤੇ ਜਿਹੜੇ ਹਾਈ ਕੋਰਟ ਨੇ ਰੱਦ ਕਰ ਦਿੱਤੇ। ਇੱਦਾਂ ਹੀ ਹੋਰ ਸਾਥੀਆਂ ਤੇ ਵੀ ਪਰਚੇ ਕੀਤੇ ਜਿਹੜੇ ਰੱਦ ਹੋ ਰਹੇ ਨੇ, ਕਿਸੇ ਨੂੰ ਜ਼ਮਾਨਤ ਮਿਲ ਰਹੀ ਆ। ਔਰ ਆਹ ਜਿਹੜਾ ਤੀਜਾ ਪਰਚਾ ਕੀਤਾ, ਇਹ ਤਾਂ ਬੜਾ ਵੱਡਾ ਇੱਕ ਡਰਾਮਾ, ਇਹਦਾ ਪਤਾ ਲੋਕਾਂ ਨੂੰ ਬਾਅਦ ਚ ਲੱਗੇਗਾ। ਔਰ ਮੈਂ ਸਮਝਾਂ ਚੰਗੀਆਂ ਪਰਤਾਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਪਾ ਨਹੀਂ ਰਹੀ, ਔਰ ਇਹਦਾ ਖਮਿਆਜਾ ਜਿੱਥੇ ਜਨਤਾ ਭੁਗਤ ਰਹੀ ਹੈ, ਲੀਡਰ ਭੁਗਤ ਰਹੇ ਆ, ਇੱਕ ਦਿਨ ਉਹ ਇਹ ਵੀ ਆਉਣਾ ਕਿ ਇਹਨਾਂ ਨੂੰ ਵੀ ਇਹਨਾਂ ਦਾ ਕੀਤਾ ਇਹਦਾ ਫਲ ਸਾਹਮਣੇ ਮਿਲਣਾ। ਹੁਣ ਦੇਖੋ, ਜਿੱਥੇ ਤਾਈਂ ਇਲੈਕਸ਼ਨ ਦੀ ਗੱਲ ਹੈ, ਜਿੱਥੇ ਸਰਦਾਰ ਪ੍ਰਤਾਪ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਸੀਨੀਅਰ ਲੀਡਰ ਬੈਠੇ ਹੋਣ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਲੈਕਸ਼ਨ ਲੜ ਰਹੇ ਹਾਂ, ਮਜ਼ਬੂਤੀ ਨਾਲ ਲੜਾਂਗੇ ਔਰ ਹੌਸਲਾ ਬੁਲੰਦ ਹੈ। ਆਸ਼ੂ ਜੀ ਦਾ ਵੇਖਿਆ ਮੈਂ ਔਰ ਵਰਕਰਸ ਦਾ ਵੇਖਿਆ, ਬਿਲਕੁਲ ਡਟ ਕੇ ਖੜੇ ਨੇ, ਉਹ ਪਰਚਿਆਂ ਪੁਰਚਿਆਂ ਦੀ ਕੋਈ ਪਰਵਾਹ ਨਹੀਂ।
ਬਾਜਵਾ ਸਾਹਿਬ, ਅਫਸਰਾਂ ਨੂੰ ਵੀ ਕਿਤੇ ਨਾ ਕਿਤੇ ਸਿੱਖ ਲੈਣ ਦੀ ਲੋੜ ਹੈ ਸਰਕਾਰ ਦੀ ਇਸ ਕਾਰਵਾਈ ਤੋਂ ਬਾਅਦ ਕਿ ਸਰਕਾਰ ਦੇ ਪਿੱਛੇ ਲੱਗ ਕੇ ਇਸ ਤਰੀਕੇ ਦੀ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਰਕਾਰ ਬਾਅਦ ਚ ਖੜਦੀ ਨਹੀਂ ਮਗਰ।
ਗੱਲ ਤੇ ਬਿਲਕੁਲ ਠੀਕ ਹੈ, ਸਰਕਾਰ ਦੋਵੇਂ ਪਾਸੇ ਵਗ ਰਹੀ ਹੈ, ਅਫਸਰਾਂ ਨੂੰ ਕੰਮ ਵੀ ਲੈ ਰਹੀ ਹੈ, ਅਫਸਰਾਂ ਨੂੰ ਸਸਪੈਂਡ ਵੀ ਕਰ ਰਹੀ ਹੈ। ਤੇ ਅਫਸਰਾਂ ਨੂੰ ਹੁਣ ਸੋਚਣਾ ਚਾਹੀਦਾ ਵੀ ਅਸੀਂ ਕੀ ਕਰਦੇ ਪਏ ਹਾਂ ਤੇ ਕਿਹਦੇ ਆਖੇ ਲੱਗਦੇ ਪਏ ਹਾਂ। ਜੇ ਸਸਪੈਂਡ ਹੀ ਹੋਣਾ ਤੇ ਫਿਰ ਇਹਨਾਂ ਦੇ ਆਖੇ ਲੱਗ ਕੇ ਕੰਮ ਕਿਉਂ ਗਲਤ ਕਰਨੇ ਆ? ਜੇ ਉਹ ਆਸ਼ੂ ਜੀ ਦਾ ਇੰਨਾ ਯਾਰ ਸੀ ਤੇ ਉਹਨੂੰ ਇੱਥੇ ਲਾਇਆ ਕਿਉਂ? ਉਹ ਇੰਨੀ ਦੇਰ ਇੱਥੇ ਰਿਹਾ ਕਿਉਂ? ਅਰੋੜਾ ਸਾਹਿਬ ਪਿਛਲੇ 3 ਮਹੀਨਿਆਂ ਤੋਂ ਚੀਫ ਮਿਨਿਸਟਰ ਦਾ ਆਪਦਾ ਤਾਕਤਾਂ ਵਰਤ ਰਹੇ ਨੇ। ਇਸ ਹਲਕੇ 'ਚ ਉਹ ਚੀਫ ਮਿਨਿਸਟਰ ਹੈ ਇਸ ਹਲਕੇ ਦਾ, ਡੀਸੀ, SSP, commissioner ਸਾਰਿਆਂ ਨੂੰ ਰਿਪੋਰਟ ਕਰਦੇ ਨੇ। ਤੇ ਇਹਨਾਂ ਸਾਰੇ ਪੰਜਾਬ ਦੇ ਅਫਸਰਾਂ ਨੂੰ ਪਤਾ ਲੱਗਾ ਵੀ ਉਹ ਆਸ਼ੂ ਜੀ ਦਾ ਯਾਰ ਆ, ਕਿ ਉਹ ਨੋਟਿਸ ਦੇਣ ਤੋਂ ਪਿੱਛੇ ਪਤਾ ਲੱਗਾ। ਇਹ ਫੇਸ ਸੇਵਿੰਗ ਸੀ, ਗਲਤੀ ਉਹਨਾਂ ਨੂੰ ਮਹਿਸੂਸ ਹੋ ਗਈ। ਜਦੋਂ ਲੋਕਾਂ 'ਚ ਰਿਐਕਸ਼ਨ ਆਇਆ ਤੇ ਫਿਰ ਉਹਨਾਂ ਆਖਿਆ ਸਮਝਿਆ ਸਾਡੀ ਗਲਤੀ ਹੈ, ਫਿਰ ਉਹਨਾਂ ਨੇ ਡਰਾਮਾ ਕੀਤਾ।
ਅੱਛਾ, ਰਿਐਕਸ਼ਨ ਦੇ ਵਜੋਂ ਇਹਨਾਂ ਨੇ ਇਹ ਡਰਾਮਾ ਕੀਤਾ।
ਬਿਲਕੁਲ ਡਰਾਮਾ ਕੀਤਾ ਜੀ। ਜਦੋਂ ਲੋਕਾਂ ਨੇ ਗੁੱਸਾ ਮਨਾਇਆ ਵੀ ਇਹ ਕੀ ਹੋਣ ਡਿਆ ਵਾ, ਕਈ ਐਮਸੀ ਫੜ ਲਏ, ਕਈਆਂ ਦੇ ਪਰਚੇ ਹੋ ਗਏ, ਅਖੀਰ ਇਹਦਾ ਤੱਕ ਪਹੁੰਚ ਗਏ। ਫਿਰ ਲੋਕਾਂ ਨੇ ਗੁੱਸਾ ਮਨਾਇਆ ਤੇ ਲੋਕਾਂ ਦੇ ਗੁੱਸੇ ਦਾ ਰਿਐਕਸ਼ਨ ਵੇਖ ਕੇ ਫਿਰ ਉਹ ਡਰੇ, ਡਰ ਕੇ ਡਰਾਮਾ ਕੀਤਾ, ਉਹਨੂੰ ਸਸਪੈਂਡ ਕਰਤਾ। ਪਹਿਲਾਂ ਤਾਂ ਕੋਈ ਕੰਮ ਕਰਾ ਲਿਆ, ਹੁਣ ਸਸਪੈਂਡ ਕਰਤਾ।
ਇਸ ਇਲੈਕਸ਼ਨ ਦੇ ਵਿੱਚ ਤੁਸੀਂ ਸਭ ਤੋਂ ਵੱਧ ਸੀਨੀਅਰ, ਬੇਸ਼ੱਕ ਰਾਣਾ ਜੀ ਇੰਚਾਰਜ ਨੇ, ਪਰ ਸਭ ਤੋਂ ਵੱਧ ਸੀਨੀਅਰ ਇੱਥੇ ਤੁਸੀਂ ਬੈਠੇ ਹੋ। ਤੁਸੀਂ ਆਪਣੇ ਵਰਕਰਾਂ ਨੂੰ, ਆਪਣੇ ਲੋਕਾਂ ਨੂੰ ਇੱਥੋਂ ਦੇ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਸੀਨੀਅਰਿਟੀ ਦੀ ਗੱਲ ਨਹੀਂ, ਇੱਥੇ ਮੈਂ ਦੇਖ ਕੇ ਹੈਰਾਨ ਆ ਵੀ ਜੂਨੀਅਰ ਮੋਸਟ ਵਰਕਰ ਵੀ ਉਨਾ ਹੀ ਭੱਜਿਆ ਫਿਰਦਾ ਜਿੰਨੇ ਅਸੀਂ ਭੱਜੇ ਫਿਰਦੇ ਹਾਂ। ਵਰਕਰ ਬਹੁਤ ਵਧੀਆ ਕੰਮ ਕਰ ਰਹੇ ਨੇ, ਜੋਸ਼ ਹੈ ਇੱਕ ਸਾਡੇ ਵਰਕਰਾਂ ਦਾ ਜੋਸ਼ ਹੈ ਤੇ ਮੈਨੂੰ ਆਸ ਹੈ ਵੀ ਈਸ਼ਵਰ ਦੀ ਕਿਰਪਾ ਨਾਲ ਆਸ਼ੂ ਜੀ ਜਿੱਤਣਗੇ।
ਆਉਣ ਵਾਲੇ ਦਿਨਾਂ 'ਚ ਬਾਕੀ ਲੀਡਰਸ਼ਿਪ ਵੀ ਦੇਖੂ।
ਆ ਰਹੇ ਸਾਰੇ ਲੀਡਰ ਆ ਰਹੇ ਆ ਤੇ ਸਾਰੇ ਆਉਣਗੇ, ਕੋਈ ਐਸੀ ਗੱਲ ਨਹੀਂ, ਜ਼ਰੂਰ ਆਉਣਗੇ, ਸਾਰੇ ਆਉਣਗੇ।
ਰਾਣਾ ਜੀ, ਕੀ ਕਹਿਣਾ ਚਾਹੋਗੇ ਆਪਣੇ ਵਰਕਰਾਂ ਨੂੰ ਤੁਸੀਂ?
ਵਰਕਰਸ ਨੂੰ ਤਾਂ ਤਾਂ ਕਹਾਂ ਮੈਂ ਕੁਛ ਜੇ ਉਹ ਕਮੀ ਪੇਸ਼ੀ ਹੋਵੇ। ਵਰਕਰ ਸਾਡੇ ਨਾਲੋਂ ਅੱਗੇ ਨੇ ਔਰ ਸਾਰੇ ਲੁਧਿਆਣੇ ਦੇ ਕ੍ਰੋਸ ਪੰਜਾਂ ਛੇਆਂ ਹਲਕਿਆਂ ਚੋਂ ਕੀ ਐਮਸੀ ਕੀ ਵਰਕਰ ਅੱਜ ਬਹੁਤ ਤਕੜੇ ਹੋ ਕੇ ਲੱਗੇ ਨੇ। ਔਰ ਜਿੱਥੇ ਤਾਈਂ ਸੀਨੀਅਰ ਲੀਡਰਸ਼ਿਪ ਆ, ਹਾਲਾਂਕਿ ਉਹਨਾਂ ਦੇ ਅਹੁਦੇ ਦੇ ਹਿਸਾਬ ਨਾਲ ਅਸੀਂ ਜ਼ਿੰਮੇਵਾਰੀਆਂ ਉਹਨਾਂ ਨੂੰ ਛੋਟੀਆਂ ਛੋਟੀਆਂ ਦਿੱਤੀਆਂ, ਤੇ ਕਿਸੇ ਦੇ ਮਨ 'ਚ ਨਹੀਂ ਕਿ ਯਾਰ ਤੂੰ ਮੈਂ ਤਾਂ ਕੌਂਸਟੀਚੁਐਂਸੀ ਸਾਂਭਣ ਵਾਲਾ ਬੰਦਾ, ਮੈਂ ਇੰਨੀ ਮੇਰੀ ਆਹ ਪੋਜੀਸ਼ਨ ਆ। ਜਿਹੜੀ ਡਿਊਟੀ ਕਿਸੇ ਨੂੰ ਲਾਤੀ, ਕੋਆਪਰੇਟ ਕਰ ਰਹੇ ਆ ਜਿਹੜੇ ਅੱਜ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਔਰ ਵੋਟਰ ਵੀਰਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ, ਇਹ ਲੀਡਰ ਕਦੇ ਕਦੇ ਮਿਲਦਾ ਹੁੰਦਾ ਹਲਕੇ ਨੂੰ, ਤੇ ਜੇ ਲੀਡਰ ਤੁਹਾਡਾ ਚੰਗਾ ਹੋਵੇ, ਠੀਕ ਹੈ, ਲਹਿਰ ਦੇ ਵਿੱਚ 100 ਗੱਲਾਂ ਹੋ ਜਾਂਦੀਆਂ, ਵੱਡੇ ਵੱਡੇ ਪੇੜ ਝੁਲਸ ਗਏ, ਤੇ ਆਪਣਾ ਲੀਡਰ ਗਵਾਈਦਾ ਨਹੀਂ। ਇਹ ਪੰਜਾਬ ਦਾ ਨਾ ਕੇਵਲ ਲੁਧਿਆਣੇ ਦਾ ਬਲਕਿ ਪੰਜਾਬ ਦਾ ਐਸੈਟ ਆ। ਜਿੱਥੇ ਕਾਂਗਰਸ ਦਾ ਐਸੈਟ ਆ, ਉੱਥੇ ਪੰਜਾਬ ਦਾ ਐਸੈਟ ਵੀ ਆ। ਇਸ ਨੂੰ ਵਿਧਾਨ ਸਭਾ 'ਚ ਭੇਜ ਕੇ ਆਪਾਂ ਜਿੱਥੇ ਲੁਧਿਆਣੇ ਦੀ ਗੱਲ ਕਰਦੇ ਹਾਂ ਨਾ ਵੀ ਲੀਡਰ ਹੈ, ਉੱਥੇ ਅਸੀਂ ਪੰਜਾਬ ਦੇ ਲੀਡਰ ਨੂੰ ਜਦੋਂ ਉੱਥੇ ਭੇਜਾਂਗੇ, ਉਹਨਾਂ ਕਾਂਗਰਸ ਮਜ਼ਬੂਤ ਹੋਏਗੀ ਔਰ ਫਾਇਦਾ ਅਲਟੀਮੇਟਲੀ ਗੱਲ ਕੱਲ੍ਹ ਕਾਂਗਰਸ ਔਰ ਕਿਸੇ ਹੋਰ ਪਾਰਟੀ ਦੀ ਨਹੀਂ ਆ, ਗੱਲ ਹੈ ਪੰਜਾਬ ਦੀ ਕਿ ਪੰਜਾਬ ਨੂੰ ਕਿਹੜਾ ਬੰਦਾ ਕੀ ਕੰਟਰੀਬਿਊਟ ਕਰ ਸਕਦਾ। ਇਸ ਇਨਸਾਨ ਦੀ ਕੰਟਰੀਬਿਊਸ਼ਨ ਥੋੜ੍ਹੇ ਸਮੇਂ 'ਚ ਵੱਡੀ ਸੀ ਔਰ ਅੱਗੇ ਮਾਲਕ ਤੌਫੀਕ ਬਖਸ਼ੇ, ਲੋਕ ਵੋਟਾਂ ਪਾਉਣ ਤੇ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ।
ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਇਹ ਸਨ ਰਾਣਾ ਗੁਰਜੀਤ ਜੀ, ਭਾਰਤ ਭੂਸ਼ਣ ਆਸ਼ੂ ਜੀ ਔਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਗਈਆਂ ਔਰ ਖਾਸ ਕਰਕੇ ਆਸ਼ੂ ਜੀ ਵੱਲੋਂ ਸਰਕਾਰ ਨੂੰ ਚੈਲੰਜ ਹੈ ਕਿ ਜੇਕਰ ਉਹਨਾਂ ਦਾ ਕੋਈ ਦੋਸਤਾਨਾ ਕਿਸੇ ਉਹਦੇ SSP ਦੇ ਨਾਲ ਹੈ ਤਾਂ ਉਹਨੂੰ ਜਿਹੜਾ ਉਹ ਸਾਬਤ ਕਰਕੇ ਦਿਖਾਉਣ, ਨਹੀਂ ਤਾਂ ਆਪਣੇ ਝੂਠ ਦੇ ਲਈ ਜਿਹੜੀ ਉਹ ਮਾਫੀ ਮੰਗਣ। ਕੈਮਰਾਮੈਨ ਗੁਰਵੀਰ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, Ludhiana.